ਲੋਕ ਸਭਾ ਚੋਣਾਂ 2024 ਦੇ ਲਈ ਲਗਾਤਾਰ ਸਿਆਸੀ ਪਾਰਟੀਆਂ ਆਪਣੇ ਆਪਣੇ ਉਮੀਦਵਾਰ ਵੱਖ-ਵੱਖ ਹਲਕਿਆਂ ਤੋਂ ਐਲਾਨ ਰਹੀਆਂ ਨੇ ਤੇ ਇਸੇ ਦੇ ਦੌਰਾਨ ਹੁਣ ਚੰਡੀਗੜ੍ਹ ਲੋਕ ਸਭਾ ਹਲਕਾ ਵੀ ਅਹਿਮ ਮੰਨਿਆ ਜਾਂਦਾ ਹੈ। ਖਾਸ ਕਰਕੇ ਪੰਜਾਬ ਦੀਆਂ ਜਦੋਂ 13 ਲੋਕ ਸਭਾ ਸੀਟਾਂ ਦੀ ਗੱਲ ਹੁੰਦੀ ਹੈ ਤੇ 14ਵੀਂ ਚੰਡੀਗੜ੍ਹ ਨੂੰ ਵੀ ਨਾਲ ਜੋੜ ਕੇ ਹੀ ਐਨਾਲਿਸਿਸ ਕੀਤੇ ਜਾਂਦੇ ਨੇ, ਵਿਸ਼ਲੇਸ਼ਣ ਕੀਤੇ ਜਾਂਦੇ ਨੇ ਕਿ ਕਿਸ ਦਾ ਪਲੜਾ ਭਾਰੀ ਰਹਿਣ ਵਾਲਾ ਹੈ। ਤਾਂ ਇਸ ਸੀਟ ਤੇ ਜ਼ਿਆਦਾਤਰ ਪਿਛਲੇ ਸਮੇਂ ਤੋਂ ਭਾਜਪਾ ਦਾ ਕਬਜ਼ਾ ਰਿਹਾ, ਖਾਸ ਕਰਕੇ ਕਿਰਨ ਖੇਰ ਲੋਕ ਸਭਾ ਤੋਂ ਮੈਂਬਰ ਚੁਣੇ ਜਾਂਦੇ ਰਹੇ ਨੇ, ਪਰ ਇਸ ਵਾਰ ਕਿਰਨ ਖੇਰ ਦੀ ਟਿਕਟ ਕੱਟੀ ਗਈ ਹੈ। ਤਾਂ sanjay tandon ਜਿਹੜੇ ਕਿ ਸ਼ੁਰੂ ਤੋਂ ਭਾਜਪਾ ਦੇ ਇੱਥੇ ਹੀ ਇੱਕ ਵਰਕਰ ਤੋਂ ਲੈ ਕੇ ਕੰਮ ਕਰਦੇ ਦਿਖਾਈ ਦਿੱਤੇ ਤੇ ਹੁਣ ਉਹਨਾਂ ਨੂੰ ਉਮੀਦਵਾਰ ਬਣਾਇਆ ਗਿਆ। ਤਾਂ ਕਾਫੀ ਸਮੇਂ ਬਾਅਦ, ਲਗਭਗ 10 ਸਾਲ ਬਾਅਦ ਇੱਕ ਲੋਕਲ ਜਿਹੜਾ ਵਰਕਰ ਹੈ, ਭਾਜਪਾ ਦਾ ਲੀਡਰ ਹੈ, ਉਸ ਨੂੰ ਇਸ ਟਿਕਟ ਦਾ ਮੌਕਾ ਦਿੱਤਾ ਗਿਆ। sanjay tandon ਨੂੰ ਭਾਜਪਾ ਨੇ ਉਮੀਦਵਾਰ ਚੰਡੀਗੜ੍ਹ ਤੋਂ ਐਲਾਨ ਦਿੱਤਾ ਹੈ। ਦੂਜੇ ਪਾਸੇ ਵੱਖ-ਵੱਖ ਸਿਆਸੀ ਪਾਰਟੀਆਂ ਨੇ ਹਾਲੇ ਉਮੀਦਵਾਰ ਦਾ ਐਲਾਨ ਕਰਨਾ ਹੈ। ਹੁਣ ਦੇਖਦੇ ਹਾਂ ਕਿ ਇਸ ਵਾਰ ਜਿਵੇਂ ਭਾਜਪਾ ਦਾ ਤੇ ਸ਼੍ਰੋਮਣੀ akali dal ਦਾ ਗੱਠਜੋੜ ਨਹੀਂ ਹੈ, ਕਿ ਚੰਡੀਗੜ੍ਹ ਦੇ ਵਿੱਚ ਵੀ ਸ਼੍ਰੋਮਣੀ akali dal ਆਪਣਾ ਉਮੀਦਵਾਰ ਉਤਾਰੇਗੀ ਇਸ ਵਾਰ ਲੋਕ ਸਭਾ ਚੋਣਾਂ ਦੇ ਵਿੱਚ, ਕਿਉਂਕਿ ਇਸ ਤੋਂ ਪਹਿਲਾਂ ਭਾਜਪਾ ਦੇ ਨਾਲ ਮਿਲ ਕੇ ਹੀ ਜਿਹੜੀ ਹੈ ਚੰਡੀਗੜ੍ਹ ਦੇ ਵਿੱਚ ਚੋਣ ਲੜੀ ਜਾਂਦੀ ਰਹੀ ਹੈ, ਜਿਵੇਂ ਕਿ ਪੰਜਾਬ ਦੇ ਵਿੱਚ। ਤੇ ਹੁਣ ਦੇਖਣਾ ਹੋਵੇਗਾ ਕਿ ਲੋਕ ਸਭਾ ਚੋਣ ਦੇ ਲਈ ਸ਼੍ਰੋਮਣੀ akali dal ਦਾ ਉਮੀਦਵਾਰ ਵੀ ਐਲਾਨਿਆ ਜਾਂਦਾ ਹੈ ਜਾਂ ਨਹੀਂ ਐਲਾਨਿਆ ਜਾਂਦਾ। ਦੂਜੇ ਪਾਸੇ ਕਾਂਗਰਸ ਤੇ aam aadmi party ਦਾ ਚੰਡੀਗੜ੍ਹ 'ਚ ਸਮਝੌਤਾ ਹੈ, ਜਿਵੇਂ ਕਿ ਦਿੱਲੀ ਦੇ ਵਿੱਚ। ਇਸੇ ਤਰ੍ਹਾਂ ਪਹਿਲਾਂ ਜਦੋਂ ਮੇਅਰ ਬਣਿਆ ਸੀ ਤੇ ਉਦੋਂ ਬੇਸ਼ੱਕ ਪਹਿਲਾਂ ਭਾਜਪਾ ਦਾ ਬਣਿਆ, ਫਿਰ ਚੈਲੰਜ ਕੀਤਾ ਗਿਆ, ਫਿਰ ਸੁਪਰੀਮ ਕੋਰਟ ਤੋਂ ਬਾਅਦ ਕਾਫੀ ਝਾੜ ਝੰਮ ਦਾ ਵੀ ਸਾਹਮਣਾ ਭਾਜਪਾ ਨੂੰ ਕਰਨਾ ਪਿਆ ਤੇ ਫਿਰ ਮੇਅਰ ਆ ਜਿਹੜਾ ਉਹ ਪਹਿਲੀ ਵਾਰ aam aadmi party ਦਾ ਚੰਡੀਗੜ੍ਹ 'ਚ ਬਣਿਆ। ਤੇ ਉਦੋਂ ਇੱਕ ਜ਼ੁਬਾਨੀ ਕਲਾਮੀ ਇਹ ਵੀ ਗੱਲ ਸਾਹਮਣੇ ਆਈ ਸੀ, aam aadmi party ਦੇ ਜਿਹੜੇ ਲੀਡਰਾਂ ਦੀ ਬੈਠਕ ਹੋਈ, ਕਾਂਗਰਸ ਦੇ ਪਾਰਟੀ ਦੇ ਲੀਡਰਾਂ ਦੀ ਬੈਠਕ ਹੋਈ ਕਿ ਮੇਅਰ aam aadmi party ਦਾ ਬਣਾ ਦਿਓ, ਪਰ ਜਦੋਂ ਸਾਂਝੀ ਚੋਣ ਲੜਨੀ ਹੈ ਤੇ ਉੱਥੇ ਫਿਰ ਕਾਂਗਰਸ ਨੂੰ ਟਿਕਟ ਚੰਡੀਗੜ੍ਹ ਦੀ ਦਿੱਤੀ ਜਾਵੇਗੀ ਸਾਂਝੇ ਤੌਰ ਦੇ ਉੱਤੇ। ਉਦੋਂ ਤਾਂ ਗੱਲ ਇਹ ਹੋਈ ਸੀ, ਪਰ ਉਦੋਂ ਤੋਂ ਲੈ ਕੇ ਹੁਣ ਤੱਕ ਕਾਫੀ ਕੁਝ ਸਮੀਕਰਨ ਵੀ ਬਦਲੇ ਨੇ। ਦੇਖਣਾ ਹੋਵੇਗਾ ਕਿ ਹੁਣ ਇੱਥੋਂ aam aadmi party ਤੇ ਕਾਂਗਰਸ ਪਾਰਟੀ ਜਦੋਂ ਸਾਂਝਾ ਉਮੀਦਵਾਰ ਐਲਾਨਣਗੇ sanjay tandon ਦੇ ਮੁਕਾਬਲੇ ਦੇ ਵਿੱਚ ਤੇ ਉਹ ਕਿਹੜਾ ਹੋਵੇਗਾ? ਕੀ ਉਹ ਕਾਂਗਰਸ ਦੇ ਵੱਲੋਂ pawan bansal ਹੋਣਗੇ, ਸਾਬਕਾ ਕੇਂਦਰੀ ਮੰਤਰੀ, ਜਾਂ ਫਿਰ ਕਾਂਗਰਸ ਦੇ ਵਿੱਚੋਂ ਵੀ ਕਿਸੇ ਹੋਰ ਨੂੰ ਮੌਕਾ ਦਿੱਤਾ ਜਾਂਦਾ ਹੈ? ਜੇਕਰ ਕਾਂਗਰਸ ਪਾਰਟੀ ਤੋਂ ਉਮੀਦਵਾਰ ਸਾਂਝੇ ਤੌਰ ਤੋਂ ਐਲਾਨਿਆ ਗਿਆ aam aadmi party ਨਾਲ ਮਿਲ ਕੇ, ਤਾਂ ਜਾਂ ਫਿਰ ਸਹਿਮਤੀ ਇਹ ਬਣਦੀ ਹੈ ਕਿ aam aadmi party ਦੇ ਹੀ ਕਿਸੇ ਲੀਡਰ ਨੂੰ ਇੱਥੋਂ ਚੋਣ ਲੜਾਈ ਜਾਵੇ। ਹਾਲਾਂਕਿ ਚਰਚਾਵਾਂ ਬਹੁਤ ਸੀ, ਪਰ ਹੁਣ sanjay tandon ਨੂੰ ਹੈ ਜਿਹੜੀ ਟਿਕਟ ਮਿਲੀ ਹੈ ਤੇ kirron kher ਆ ਜਿਹੜੇ ਉਹਨਾਂ ਦੀ ਟਿਕਟ ਕੱਟੀ ਗਈ ਹੈ। 10 ਸਾਲ ਬਾਅਦ ਲੋਕਲ ਭਾਜਪਾ ਦੇ ਲੀਡਰ ਨੂੰ ਇਹ ਮੌਕਾ ਦਿੱਤਾ ਗਿਆ ਤੇ ਭਾਜਪਾ ਨੇ ਚੰਡੀਗੜ੍ਹ lok sabha seat ਦੇ ਲਈ ਉਮੀਦਵਾਰ ਦੀ ਘੋਸ਼ਣਾ ਕਰ ਦਿੱਤੀ ਹੈ। sanjay tandon ਕੈਂਡੀਡੇਟ ਬਣਾਏ ਗਏ ਨੇ। ਦੋ ਵਾਰ ਦੀ ਸੰਸਦ ਮੈਂਬਰ ਕਿਰਨ ਖੇਰ ਦਾ ਟਿਕਟ ਕੱਟਿਆ ਗਿਆ। 2014 ਤੋਂ ਪਹਿਲਾਂ ਚੰਡੀਗੜ੍ਹ ਤੋਂ ਬੀਜੇਪੀ ਦੇ ਲਈ ਸਤਿਆਪਾਲ ਜੈਨ ਨੂੰ ਟਿਕਟ ਦਿੱਤੀ ਗਈ ਸੀ, ਪਰ ਸਤਿਆਪਾਲ ਜੈਨ ਕਾਂਗਰਸ ਦੇ ਪਵਨ ਕੁਮਾਰ ਬਾਂਸਲ ਦੇ ਸਾਹਮਣੇ ਲਗਾਤਾਰ ਤਿੰਨ ਚੋਣਾਂ, 1999 ਦੀ ਚੋਣ, 2004 ਦੀ ਚੋਣ, 2009 ਦੀ ਚੋਣ ਹਾਰ ਗਏ ਸਨ। ਇਸ ਤੋਂ ਪਹਿਲਾਂ ਬੀਜੇਪੀ ਦੇ ਲੀਡਰ ਨੂੰ ਸਤਿਆਪਾਲ ਜੈਨ ਨੂੰ ਟਿਕਟ ਦਿੱਤੀ ਜਾਂਦੀ ਰਹੀ ਹੈ, ਤਾਂ ਉਹ ਪਵਨ ਕੁਮਾਰ ਬਾਂਸਲ ਤੋਂ ਹਾਰੇ ਵੀ ਲਗਾਤਾਰ ਤਿੰਨ ਵਾਰ। ਉਸ ਤੋਂ ਬਾਅਦ ਬੀਜੇਪੀ ਨੇ ਜੈਨ ਦੀ ਜਗ੍ਹਾ ਸੈਲੀਬ੍ਰਿਟੀ ਦਾ ਕਾਰਡ ਖੇਡਿਆ ਤੇ 2014 ਦੇ ਵਿੱਚ ਕਿਰਨ ਖੇਰ ਨੂੰ ਉਤਾਰਿਆ ਗਿਆ ਤੇ ਪਵਨ ਕੁਮਾਰ ਬਾਂਸਲ ਨੂੰ ਉਹਨਾਂ ਨੇ ਹਰਾ ਕੇ ਕਾਮਯਾਬੀ ਹਾਸਲ ਕੀਤੀ ਤੇ ਫਿਰ ਪਾਰਟੀ ਨੇ 2019 ਦੇ ਵਿੱਚ ਫਿਰ ਤੋਂ ਕਿਰਨ ਖੇਰ ਨੂੰ ਮਜ਼ਬੂਤ ਦਾਅਵੇਦਾਰ ਮੰਨਿਆ, ਇਸ ਕਰਕੇ ਟਿਕਟ ਦਿੱਤੀ ਗਈ। ਫਿਰ ਦੂਜੀ ਵਾਰੀ ਕਿਰਨ ਖੇਰ ਨੇ ਲਗਾਤਾਰ ਜਿੱਤ ਪ੍ਰਾਪਤ ਕੀਤੀ ਤੇ ਹੁਣ ਕਿਰਨ ਖੇਰ ਦੀ ਟਿਕਟ ਕੱਟ ਦਿੱਤੀ ਗਈ ਹੈ ਤੇ sanjay tandon ਨੂੰ ਇਹ ਟਿਕਟ ਦਿੱਤੀ ਗਈ ਹੈ। ਚੰਡੀਗੜ੍ਹ ਦੀ ਜਿਹੜੀ ਯੂਟੀ ਦੀ ਇੱਕ ਇਕਲੌਤੀ ਸੀਟ ਹੈ, ਤਾਂ ਉੱਥੇ ਉਮੀਦਵਾਰ ਦੇ ਤੌਰ ਦੇ ਉੱਤੇ sanjay tandon ਹੁਣ ਭਾਜਪਾ ਦੇ ਵੱਲੋਂ ਚੋਣ ਲੜਨਗੇ। ਇਸੇ ਤਰ੍ਹਾਂ ਭਾਜਪਾ ਨੇ ਯੂਪੀ ਦੀਆਂ ਵੀ 3 ਤੋਂ 4 ਹੋਰ ਸੀਟਾਂ ਦਾ ਉਮੀਦਵਾਰਾਂ ਦਾ ਐਲਾਨ ਕੀਤਾ ਹੈ। ਪਰ ਅਸੀਂ ਚੰਡੀਗੜ੍ਹ ਦੀ ਜਾਣਕਾਰੀ ਤੁਹਾਡੇ ਨਾਲ ਇਸ ਕਰਕੇ ਸਾਂਝੀ ਕਰ ਰਹੇ ਹਾਂ ਕਿਉਂਕਿ ਪੰਜਾਬ ਦੀ ਸਿਆਸਤ ਚੰਡੀਗੜ੍ਹ ਨਾਲ ਜੋੜ ਕੇ ਦੇਖੀ ਜਾਂਦੀ ਹੈ, ਕੀਤੀ ਜਾਂਦੀ ਹੈ, ਤਾਂ ਭਾਜਪਾ ਨੇ ਆਪਣਾ ਉਮੀਦਵਾਰ sanjay tandon ਨੂੰ ਐਲਾਨ ਦਿੱਤਾ ਹੈ। ਤੇ ਦੂਜੇ ਪਾਸੇ ਮੁਕਾਬਲੇ ਦੇ ਵਿੱਚ aam aadmi party ਤੇ ਕਾਂਗਰਸ ਦੋਨੋਂ ਮਿਲ ਕੇ ਹੁਣ ਦੇਖਦੇ ਹਾਂ ਕਿ sanjay tandon ਦੇ ਮੁਕਾਬਲੇ ਕਿਹੜੇ ਉਮੀਦਵਾਰ ਨੂੰ ਮੈਦਾਨ ਦੇ ਵਿੱਚ ਉਤਾਰਦੇ ਨੇ। ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ, ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।